ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਬੁਗਰਾ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ।
ਉਹਨਾਂ ਦੁਆਰਾ ਰਚੀ ਕਵਿਤਾ ਧੀਆਂ ਪੇਸ਼ ਕਰਨ ਜਾ ਰਹੀ ਹਾਂ। ਕਿਸਮਤ ਕਿਹੋ ਜਿਹੇ ਲੋਕੋ ਧੀਆਂ ਨੇ ਪਾਈ, ਹੁੰਦੇ ਹੋਏ ਦੋ ਘਰ ਫਿਰ ਵੀ ਰਹਿਣ ਪਰਾਈ, ਹੁੰਦੇ ਹੋਏ ਦੋ ਘਰ ਫਿਰ ਵੀ ਰਹਿਣ ਪਰਾਈ। ਉਂਝ ਤਾਂ ਮੰਨਿਆ ਕਿਹਾ ਜਾਂਦਾ ਧੀਆਂ ਨੂੰ ਲਕਸ਼ਮੀ, ਪਰ ਫਿਰ ਮੁੰਡਾ ਜੰਮੇ ਤੇ ਹੀ ਜਾਂਦੀ ਹੈ ਖੁਸ਼ੀ ਮਨਾਈ, ਪਰ ਫਿਰ ਮੁੰਡਾ ਜੰਮੇ ਤੇ ਹੀ ਜਾਂਦੀ ਹੈ ਖੁਸ਼ੀ ਮਨਾਈ। ਧੀਆਂ ਮਾਰ।
ਮੈਂ ਆਪਣੀ ਗੱਲ ਕਰਦਾ, ਮੈਂ ਪਿੱਛੇ ਜਿਹੇ ਢਿੱਲਾ ਹੋ ਗਿਆ ਸੀ ਖਾਸਾ। ਮੇਰਾ ਬੱਚਾ ਚਲੋ ਇੱਧਰ ਉੱਧਰ ਸੀ ਕਿਤੇ, ਮੇਰੀ ਬੱਚੀ ਇਕੱਲੀ ਆ ਗਈ ਮੇਰਾ ਪਤਾ ਲੈਣ। ਜਿਵੇਂ ਕਹਿੰਦੇ ਪੁੱਤ ਤਾਂ ਜ਼ਮੀਨਾਂ ਹੀ ਵੰਡਾਉਂਦੇ ਨੇ, ਧੀਆਂ ਦੁੱਖ ਵੰਡਾਉਂਦੀਆਂ ਨੇ। ਮੈਂ ਆਪਦੇ ਆਪਦੇ ਅੱਖੀਂ ਦੇਖੇ, ਬੱਚੀ ਬਹੁਤ ਪਿਆਰ ਕਰਦੀ ਆ, ਮੇਰੀ ਬੱਚੀ ਹੈਗੀ ਤੇ ਇੱਕ ਦੋਨੇ ਪਾਸੇ ਦੀ ਗੱਲ ਕਰਦਾ ਮੈਂ। ਜਦੋਂ ਪੇਕਿਆਂ ਨੂੰ ਤੁਰਨ ਲੱਗੀ ਆ ਧੀ, ਉਹ ਫਿਰ ਅਰਦਾਸਾਂ ਕਰਦੀ ਆ। ਅਰਦਾਸ ਪੁੱਤਰੀ ਦੀ, ਬਾਬਲ ਸੁਖੀ ਵਸੇ ਘਰ ਤੇਰਾ। ਉਹ ਪਿੱਛੇ ਦਾ ਵੀ ਮੇਰੇ ਭਤੀਜੇ ਭਾਈ ਸਭ ਵਧੀਆ ਖੁਸ਼ ਰਹਿਣ, ਅੱਗੇ ਦਾ ਤਾਂ ਉਹਨੇ ਕਰਨਾ ਹੀ ਕਰਨਾ। ਇੱਕ ਕਵੀ ਲਿਖਦਾ, ਕਹਿੰਦਾ ਮੈਂ ਦੀਵਾ ਧਰਿਆ ਦੇਹਲੀ ਤੇ, ਚਾਨਣ ਕਰਾਂ ਦੋ ਪਾਸੇ, ਮੈਂ ਹਾਂ ਖੂਹ ਰੋਹੀ ਵਿੱਚ ਲੱਗਾ ਪਾਣੀ।
ਤੇ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਹੋਕਾ ਲਾਓ ਸਾਰੇ ਜੱਗ ਦੇ ਵਿੱਚ, ਘਰੇ ਪਰਿਵਾਰ ਦੇ ਵਿੱਚ। ਪਿਆਰਿਓ, ਇਹ ਆਪਾਂ ਨੂੰ ਸਮਝਣਾ ਚਾਹੀਦਾ ਵੀ ਸਭ ਨੂੰ ਬਣਦਾ।
ਪਰਿਵਾਰ 'ਚ ਡੇਢ ਸਾਲ ਹੋ ਗਿਆ ਮੈਂ ਇੱਥੇ ਵਿਆਹ ਕੇ ਆਈ ਨੂੰ, ਪਰ ਮੈਂ ਕਹਿੰਦੀ ਆ ਕਿ ਮੈਨੂੰ ਇਹ ਪਰਿਵਾਰ ਨੇ ਬਹੁਤ ਬਹੁਤ ਪਿਆਰ ਦਿੱਤਾ ਹੈ। ਕਦੇ ਵੀ ਮੈਨੂੰ ਨੂੰਹ ਨਹੀਂ ਸਮਝਿਆ, ਧੀ ਦਾ ਦਰਜਾ ਮਿਲਿਆ ਹੈ। ਹਰ ਵਾਰੀ ਜਿਹੜੀ ਵੀ ਮੇਰੀ ਮਨ ਦੀ ਇੱਛਾ ਜੋ ਵੀ ਹੈ, ਕੋਈ ਮੈਨੂੰ ਇਹ ਨਹੀਂ ਕਿਹਾ ਵੀ ਨਹੀਂ ਪੁੱਤ ਤੂੰ ਇਹ ਨਹੀਂ ਕਰਨਾ, ਇੱਦਾਂ ਨਹੀਂ ਕਰਨਾ। ਮੈਨੂੰ ਹਰ ਇੱਕ ਥਾਂ ਇਹਨਾਂ ਨੇ ਅੱਗੇ ਹੋ ਕੇ ਹੌਸਲਾ ਦਿੱਤਾ ਹੈ। ਮੈਨੂੰ ਇਹ ਪਰਿਵਾਰ 'ਚੋਂ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ। ਮੈਨੂੰ ਆਪਣੇ ਚਾਚੇ ਤਾਇਆਂ ਤੋਂ, ਪਾਪਾ ਤੋਂ, ਮੰਮੀ ਤੋਂ, ਸਾਰਿਆਂ ਤੋਂ ਬਹੁਤ ਪਿਆਰ ਮਿਲਿਆ ਹੈ। ਮੇਰੀਆਂ ਜਿਹੜੀਆਂ ਨਣਦਾਂ ਨੇ, ਉਹ ਨਣਦਾਂ ਨਹੀਂ, ਉਹ ਵੀ ਭੈਣਾਂ ਨੇ। ਉਹਨਾਂ ਨੇ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਉਹ ਵੀ ਇਸ ਪਰਿਵਾਰ 'ਚ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਜਿਵੇਂ ਕਿ ਸਾਡੇ ਪਰਿਵਾਰ 'ਚੋਂ ਕੁਝ ਧੀਆਂ।
ਨੇ ਉਰੇ ਆ ਕੇ ਸਾਡੀ ਆਵਾਜ਼ ਗਾਹਾਂ ਪਹੁੰਚਾਉਣ ਦੀ ਖੇਚਲਾ ਕੀਤੀ ਆ। ਅਸੀਂ ਜ਼ਿਲ੍ਹਾ ਸੰਗਰੂਰ, ਹਲਕਾ ਧੂਰੀ, ਪਿੰਡ ਬੁਗਰਾ, ਇਹ ਜਿਹੜੀ ਸੁਸਾਇਟੀ ਬਣੀ ਵੀ ਆ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਬੁਗਰਾ। ਅੱਜ ਇੱਥੇ ਬਾਬਾ ਜੀ ਨੇ ਹੁਣ ਤੁਹਾਨੂੰ ਦੱਸਤਾ। ਅਸੀਂ ਤਾਂ ਇਹ ਗੱਲ ਕਹਿਣਾ, ਦੇਖੋ, ਦੋ ਹਜ਼ਾਰ ਬਾਰਾਂ ਤੋਂ ਸੁਸਾਇਟੀ ਚੱਲੀ ਆ ਰਹੀ ਆ। ਹਰੇਕ ਸਾਲ ਅਸੀਂ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਭਾਈ ਬੇਟੀਆਂ ਵੀ ਧੀਆਂ ਬੇਟਿਆਂ ਨਾਲੋਂ ਘੱਟ ਨਹੀਂ। ਅਸੀਂ ਇਹ ਨਹੀਂ ਕਹਿੰਦੇ ਪੁੱਤਰ ਵੀ ਹੋਣਾ ਚਾਹੀਦਾ, ਪਰ ਧੀ ਵੀ ਜ਼ਰੂਰੀ ਚਾਹੀਦੀ ਆ। ਧੀ ਇੱਕ ਸਮਾਜ ਦੀ ਜਨਨੀ ਆ, ਕਿਉਂਕਿ ਸਾਨੂੰ ਸੇਧ ਮਿਲਦੀ ਆ ਇੱਥੋਂ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਧੀਆਂ ਨੂੰ ਪੁੱਤਰਾਂ ਬਰਾਬਰ ਸਮਝੋ। ਜੇ ਧੀ ਆ ਤਾਂ ਕੋਈ ਗੱਲ ਨਹੀਂ, ਤਾਂ ਧੀਆਂ ਨੂੰ ਪਿਆਰ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੀ ਧਰਤੀ 'ਚ ਪਾਣੀ ਨਾ ਸੰਭਾਲੇ ਤਾਂ ਖਤਮ ਕਹਾਣੀ।
ਮਾਤਾ ਅਜਮੇਰ ਕੌਰ ਸੁਸਾਇਟੀ ਜੋ ਬੁਗਰਾ ਵਿਖੇ ਲੰਮੇ ਸਮੇਂ ਤੋਂ ਲਾ ਕੇ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਜਿਹੜੇ ਲੋਕਾਂ ਨੂੰ ਜਾਗਰਤ ਕਰ ਰਹੇ ਨੇ ਕਿ ਅੱਜ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ। ਅੱਜ ਕੁੜੀਆਂ ਸਾਡੀਆਂ ਚੰਦ ਤੱਕ ਪਹੁੰਚ ਰਹੀਆਂ ਨੇ, ਕੁੜੀਆਂ ਆਈ ਪੀ ਐਸ, ਪੀ ਸੀ ਐਸ ਅਫਸਰ ਬਣ ਰਹੀਆਂ ਨੇ, ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ। ਕਿਉਂਕਿ ਕੋਈ ਸਮਾਂ ਸੀਗਾ, ਮੈਂ ਸਮਝਦਾ ਇਸ ਤੋਂ ਡੇਢ ਦੋ ਦਹਾਕੇ ਪਹਿਲਾਂ, ਜਦੋਂ ਕੁੜੀਆਂ ਨੂੰ ਕੁੱਖਾਂ ਵਿੱਚ ਕਤਲ ਕਰਾਇਆ ਜਾਂਦਾ ਸੀ। ਅੱਜ ਵੀ ਕੋਈ ਮਾੜਾ ਚੰਗਾ ਇਨਸਾਨ ਹੋ ਸਕਦਾ, ਪਰ ਲੋਕਾਂ ਨੂੰ ਬਹੁਤ ਜਾਗ੍ਰਿਤੀ ਹੋਈ ਆ। ਅੱਜ ਕੱਲ੍ਹ ਬੱਚੇ ਜਿੱਥੇ ਮੈਂ ਸਮਝਦਾ ਚਾਹੇ ਕੁੜੀ ਆ ਜਾਂ ਮੁੰਡਾ, ਇੱਕ ਪਰਸੈਂਟ ਜਿੱਥੇ ਕੋਈ ਫਰਕ ਨਹੀਂ ਹੈਗਾ, ਤਾਂ ਬਹੁਤ ਵੱਡਾ ਇੱਕ ਪ੍ਰੋਬਲਮ ਖੜੀ ਹੋਈ ਆ ਬੱਚੇ ਹੋਣ ਦੇ ਵਿੱਚ ਹੀ। ਪਹਿਲੀ ਗੱਲ ਤਾਂ ਅੱਜ ਕੇਸ ਇੰਨੇ ਖਰਾਬ ਹੋਣ ਲੱਗ ਗਏ, ਉਹ ਲੋਕਾਂ ਨੂੰ ਪੁੱਛ ਕੇ ਦੇਖਿਆ ਜਾਵੇ ਜਿਹਦੇ ਕੋਈ ਅੰਗ ਨਹੀਂ ਹੁੰਦਾ, ਜਿਹਦੇ ਅੱਖਾਂ ਨਹੀਂ ਉਹਨੂੰ ਪਤਾ ਵੀ ਅੱਖਾਂ ਦਾ ਮਤਲਬ ਕੀ ਆ, ਜਿਹਦੇ ਕੋਈ ਹੱਥ ਨਹੀਂ ਉਹਨੂੰ ਪਤਾ ਹੱਥ ਦਾ ਮਤਲਬ ਕੀ, ਜਿਹਦੇ ਬੱਚੇ ਨਹੀਂ ਉਹਨੂੰ ਪਤਾ ਚਾਹੇ ਕੁੜੀ ਆ ਜਾਂ ਮੁੰਡਾ ਵੀ ਇਹਦਾ ਮਤਲਬ ਕੀ ਆ, ਕਿੰਨਾ ਕੁ ਔਖਾ। ਬਹੁਤ ਵੱਡਾ ਉਪਰਾਲਾ ਜਿਹੜਾ ਬੁਗਰੇ ਵਾਲੇ ਕਰ ਰਹੇ ਆ ਨਿੱਕਾ ਜੀ ਹੋਣੀ ਮਾਤਾ ਅਜਮੇਰ ਕੌਰ ਸੁਸਾਇਟੀ ਵੱਲੋਂ, ਜਿੱਥੇ ਮੈਂ ਆਪਣੇ ਵੱਲੋਂ, ਪੂਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਅੱਜ ਦੀ ਜਿਹੜੀ ਇਹ ਲੋਹੜੀ ਮਨਾ ਰਹੇ ਨੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਸਾਨੂੰ ਕੁੜੀਆਂ ਦੀ ਲੋਹੜੀ ਇਸੇ ਤਰ੍ਹਾਂ ਮਨਾਉਣੀ ਚਾਹੀਦੀ ਹੈ ਤਾਂ ਕਿ ਲੋਕ ਜਾਗਰਤ ਹੋਣ, ਕੁੜੀਆਂ ਮੁੰਡਿਆਂ ਵਿੱਚ ਕੋਈ ਫਰਕ ਨਹੀਂ। ਤੇ ਜਿੱਥੇ ਕੁੜੀਆਂ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ, ਉੱਥੇ ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਵੀ ਉਪਰਾਲੇ ਕਰ ਰਹੀ ਹੈ ਕਿ ਅਸੀਂ ਜਿਹੜੀਆਂ ਕੁੜੀਆਂ ਨੂੰ ਪਲੇਟਫਾਰਮ ਦਈਏ। ਖੇਡਾਂ ਮਤਲਬ ਪੰਜਾਬ ਦੀਆਂ ਚਲਾਈਆਂ ਸਰਕਾਰ ਨੇ, ਉਹਦੇ ਵਿੱਚ ਬਹੁਤ ਬਹੁਤ ਵੱਡਾ ਮਤਲਬ ਕੁੜੀਆਂ ਨੂੰ ਇੱਕ ਪਲੇਟਫਾਰਮ ਮਿਲਿਆ। ਸਕੂਲਾਂ ਦਾ ਜਿੱਥੇ ਲੈਵਲ ਉੱਚਾ ਹੋ ਰਿਹਾ, ਉੱਥੇ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਬੱਚੀਆਂ ਨੇ, ਜਿਨ੍ਹਾਂ ਨੂੰ ਇਹ ਲੱਗਦਾ ਸੀਗਾ ਕਿ ਸਾਡੇ ਲਈ ਤਾਂ ਕੋਈ ਮਾਹੌਲ ਹੀ ਨਹੀਂ ਬਣ ਸਕਦਾ, ਅੱਜ ਮਾਹੌਲ ਬਣਨ ਲੱਗਿਆ। ਪੌਣੇ ਦੋ ਸਾਲ ਹੋਇਆ ਸਰਕਾਰ ਨੂੰ। ਆਪਣੇ ਵੱਲੋਂ, ਪੂਰੀ ਸਾਡੀ ਸਮੁੱਚੀ ਟੀਮ ਵੱਲੋਂ, ਧੰਨ ਆਪਣੇ ਸੰਦੀਪ ਜੀ ਖੜਿਆ ਧੂਰੀ ਵਾਸ ਵਾਲੇ, ਘੇਰੂ ਸਾਹਿਬ, ਜੈਨ ਸਾਹਿਬ, ਸਾਰਿਆਂ ਵੱਲੋਂ ਪੂਰੇ ਹਲਕੇ ਨੂੰ ਸੀਐਮ ਸਾਹਿਬ ਦੀ ਟੀਮ ਵੱਲੋਂ ਪੂਰੀ ਮੁਬਾਰਕਬਾਦ ਦਿੰਦੇ ਹਾਂ।
ਜੈਨ ਸਾਹਿਬ, ਹੁਣ ਕੁੜੀਆਂ ਦੀ ਲੋਹੜੀ ਮਨਾ ਰਹੇ ਨੇ ਲੋਕ, ਕੀ ਕਹੋਗੇ? ਪਹਿਲਾਂ ਕੁੜੀਆਂ ਨੂੰ ਅਣਦੇਖਾ ਕੀਤਾ ਜਾਂਦਾ ਸੀ ਕਈ ਪਰਿਵਾਰਾਂ ਵੱਲੋਂ, ਤੇ ਹੁਣ ਕਿਵੇਂ ਲੱਗ ਰਿਹਾ?
ਦੇਖੋ, ਜਿਹੜਾ ਸਾਡਾ ਸਮਾਜ ਹੈ, ਮੈਂ ਸਮਝਦਾ ਕਿ ਸਾਡੇ ਸਮਾਜ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਜਾਗਰੂਕ ਕਰਨ ਦੀ ਬੜੀ ਲੋੜ ਹੁੰਦੀ ਹੈ। ਜਿਸ ਤਰ੍ਹਾਂ ਬਸੌੜ ਸਾਹਿਬ ਨੇ ਦੱਸਿਆ ਕਿ ਅੱਜ ਤੋਂ ਦਸ ਪੰਦਰਾਂ ਸਾਲ, ਵੀਹ ਸਾਲ ਪਹਿਲਾਂ ਕੀ ਸਿਸਟਮ ਸੀ ਕਿ ਧੀ ਨੂੰ ਕੁੱਖ ਦੇ ਵਿੱਚ ਮਾਰਿਆ ਜਾਂਦਾ ਸੀ, ਉਹ ਇੱਕ ਰਿਵਾਜ ਹੀ ਚੱਲ ਪਿਆ। ਦੇਖਾ ਦੇਖੀ ਦੇਖਾ ਦੇਖੀ ਹਰ ਬੰਦਾ ਇਹ ਸੋਚਣ ਲੱਗ ਗਿਆ ਵੀ ਹਾਂ, ਬੇਟੀ ਨਾ ਹੋਵੇ। ਪਰ ਜਦੋਂ ਇਹੋ ਜਿਹੀਆਂ ਸੁਸਾਇਟੀਆਂ, ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਜਾਂ ਹੋਰ ਵੀ ਜਿੰਨੀਆਂ ਸੁਸਾਇਟੀਆਂ ਨੇ ਇਹ ਬੀੜਾ ਚੁੱਕਿਆ ਕਿ ਅਸੀਂ ਧੀਆਂ ਨੂੰ ਬਚਾਉਣਾ ਹੈ, ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਨਹੀਂ ਹੋਣ ਦੇਣਾ। ਸੋ ਮੈਂ ਸਮਝਦਾ ਕਿ ਐਸੀਆਂ ਸੁਸਾਇਟੀਆਂ ਸਾਡੇ ਸਮਾਜ ਲਈ ਵਰਦਾਨ ਨੇ ਔਰ ਇਹ ਈਸ਼ਵਰੀਆ ਕਾਰਿਆ ਕਰ ਰਹੀਆਂ ਨੇ। ਜੋ ਪਰਮਾਤਮਾ ਨੇ ਇੱਕ ਮ- ਜੀਵ ਨੂੰ ਇਸ ਧਰਤੀ ਤੇ ਭੇਜਿਆ ਤੇ ਅਸੀਂ ਕੁਝ ਗਲਤੀਆਂ ਕਰਕੇ ਉਸ ਨੂੰ ਅਣਦੇਖਾ ਕਰ ਰਹੇ ਸੀ, ਪਰਮਾਤਮਾ ਦੀ ਕੁਦਰਤ ਦੇ ਵਿੱਚ ਅਸੀਂ ਖਲਲ ਪਾ ਰਹੇ ਸੀ, ਪਰ ਇਹ ਸੁਸਾਇਟੀਆਂ ਨੇ, ਇਹਨਾਂ ਲੋਕਾਂ ਨੇ, ਨਿੱਕਾ ਸਿੰਘ ਬੁਗਰੇ ਵਰਗਿਆਂ ਨੇ ਜਾਂ ਹੋਰ ਜਿੰਨੀਆਂ ਵੀ ਸਾਡੀਆਂ ਸੁਸਾਇਟੀਆਂ ਨੇ, ਇਹਨਾਂ ਦੇ ਅਸੀਂ ਇਹ ਵਧਾਈ ਦੇ ਪਾਤਰ ਨੇ, ਇਹਨਾਂ ਦਾ ਸਮਾਜ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਧੀਆਂ ਦੀ ਵੈਲਿਊ ਇਹ ਲੋਕਾਂ ਨੂੰ ਦੱਸੀ ਕਿ ਜਿਹੜੀਆਂ ਧੀਆਂ ਨੇ ਉਹ ਦੇਵੀ ਮਾਤਾ ਦਾ ਰੂਪ ਨੇ, ਉਹ ਕਿਸ ਤਰ੍ਹਾਂ ਮਾਂ-ਬਾਪ ਦੀ ਸੇਵਾ ਕਰਦੀਆਂ ਨੇ, ਪੁੱਤਾਂ ਨਾਲੋਂ ਵੱਧ ਨੇ। ਸੋ ਇਹਨਾਂ ਸੁਸਾਇਟੀਆਂ ਦਾ ਸਮਾਜ ਦੇਣਦਾਰ ਹੈ। ਸੋ ਅੱਜ ਅਸੀਂ ਇੱਥੇ ਆਏ ਹਾਂ, ਅਸੀਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਇਸ ਕਾਰਜਕ੍ਰਮ ਤੇ ਆਉਣ ਦਾ ਮੌਕਾ ਮਿਲਿਆ। ਮੈਂ ਪੰਜਾਬ ਸਰਕਾਰ ਵੱਲੋਂ, ਵਪਾਰ ਮੰਡਲ ਵੱਲੋਂ ਔਰ ਸਾਡੀਆਂ ਸਾਰੀਆਂ ਵੱਖ-ਵੱਖ ਐਸੋਸੀਏਸ਼ਨਾਂ ਵੱਲੋਂ ਇਸ ਟੀਮ ਨੂੰ, ਇਸ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਸਮਾਜ ਤੁਹਾਡਾ ਦੇਣਦਾਰ ਹੈ। ਬਹੁਤ ਬਹੁਤ ਧੰਨਵਾਦ।
ਜੀ, ਐਲਬੀਐਸ ਨਿਊਜ਼ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਲੋਹੜੀ ਦਾ ਤਿਉਹਾਰ ਚੱਲ ਰਿਹਾ, ਹਰ ਇੱਕ ਘਰ ਦੇ ਵਿੱਚ ਜਿਹੜੀ ਲੋਹੜੀ ਮਨਾਈ ਜਾਂਦੀ ਆ, ਪਰ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਲੋਹੜੀ ਹੈ ਜਿਹੜੀ ਮੁੰਡਿਆਂ ਦੀ ਮਨਾਈ ਜਾਂਦੀ ਆ। ਹਰ ਘਰ ਦੇ ਵਿੱਚ ਜਿਹੜੇ ਲੋਕ ਨੇ ਆਪੋ ਆਪਣੇ ਮੁੰਡਿਆਂ ਦੀ ਜਿਹੜੀ ਲੋਹੜੀ ਮਨਾ ਰਹੇ ਨੇ, ਪਰ ਕੁਝ ਸੰਸਥਾਵਾਂ ਹੁੰਦੀਆਂ ਨੇ, ਕੁਝ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ ਜਿਨ੍ਹਾਂ ਵੱਲੋਂ ਕਾਫੀ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਅੱਜ ਅਸੀਂ ਪਿੰਡ ਬੁਗਰਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਅ, ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਵੱਲੋਂ ਵੀਹ ਕੁੜੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ ਤੇ ਉੱਥੇ ਕੁਝ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ। ਸਾਡੇ ਨਾਲ ਮੌਜੂਦ ਨੇ ਮੈਡਮ ਸੁਮਨ ਰਾਣੀ ਜੀ, ਇਹ ਵੀ ਇੱਕ ਸਮਾਜ ਸੇਵੀ ਨੇ, ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਚੈਨਲ ਤੇ। ਅ, ਜਿੱਦਾਂ ਕਿ ਅੱਜ ਪਿੰਡ ਬੁਗਰਾ ਦੇ ਵਿੱਚ ਅ, ਲੋਹੜੀ ਮਨਾਈ ਜਾਂਦੀ ਹੈ ਕੁੜੀਆਂ ਦੀ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਜਿਹੜੀ ਅੱਜ ਦਾ ਜਿਹੜਾ ਲੋਹੜੀ ਦਾ ਪ੍ਰੋਗਰਾਮ ਆ, ਮਾਤਾ ਅਜਮੇਰ ਕੌਰ ਕੰਨਿਆ ਬਚਾਓ ਟਰਸਟ ਵੱਲੋਂ ਆ ਤੇ ਬਹੁਤ ਹੀ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹ ਧਰਤੀ, ਤੁਸੀਂ ਮੇਰੇ ਨਾਲ ਖੜੇ ਨੇ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ", ਕਿਉਂਕਿ ਜਿਹੜੀ ਔਰਤ ਨੇ ਗੁਰੂਆਂ ਪੀਰਾਂ ਫਕੀਰਾਂ ਨੂੰ ਜਨਮ ਦਿੱਤਾ, ਉਹ ਭਲਾ ਮਾੜੀ ਕਿਵੇਂ ਹੋ ਸਕਦੀ ਆ? ਇਹ ਲੋਕਾਂ ਦੀ ਸੋਚ ਹੈ ਛੋਟੀ, ਜਿਹੜੇ ਸੋ- ਸੋਚਦੇ ਨੇ ਵੀ ਲੜਕੀਆਂ ਬੋਝ ਨੇ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਉਹ ਬਹੁਤ ਜ਼ਿਆਦਾ ਅੱਗੇ ਜਾ ਰਹੀਆਂ ਨੇ, ਚਾਹੇ ਉਹ ਖੇਡਾਂ ਦੇ ਵਿੱਚ ਨੇ, ਚਾਹੇ ਉਹ ਪੜ੍ਹਾਈ ਦੇ ਵਿੱਚ ਨੇ, ਹਰ ਇੱਕ ਨਵੀਂ ਪੁਲਾਂਘ ਪੁੱਟਦੀਆਂ ਨੇ। ਜ਼ਰੂਰਤ ਹੈ ਪੇਰੈਂਟਸ ਨੂੰ ਬੇਟੀਆਂ ਦਾ ਸਾਥ ਦੇਣ ਲਈ। ਤੋ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸੁਸਾਇਟੀਆਂ ਨੇ ਜਿਹੜੀਆਂ ਹੁਣ ਲੜਕੀਆਂ ਦੀ ਲੋਹੜੀ ਮਨਾਈ, ਅਮ, ਜਿਵੇਂ ਕੱਲ੍ਹ ਗੁਰਬਖਸ਼ਪੁਰਾ ਪਿੰਡ ਦੇ ਵਿੱਚ ਸੀ, ਪਰਸੋਂ ਸਾਡੇ ਕੁਦਰਤ ਮਾਨਵ ਲੋਕ ਲਹਿਰ ਕਲਮਾਂ ਦੀ ਸਾਂਝ ਵੱਲੋਂ ਸੀ। ਸੋ ਲਗਾਤਾਰ ਬੇਟੀਆਂ ਨੂੰ ਬਚਾਉਣ ਲਈ ਬਹੁਤ ਸਾਰੀਆਂ ਐਨ ਜੀ ਓ ਉਪਰਾਲੇ ਕਰ ਰਹੀਆਂ ਨੇ। ਸੋ ਇਹਨਾਂ ਦਾ ਕੰਮ ਬਹੁਤ ਹੀ ਸ਼ਲਾਘਾਯੋਗ ਆ। ਤੇ।